ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ ਸਾਡੇ YouTube channel PARMINDER SINGH SHONKEY ਦੇ ਉੱਪਰ। ਦੋਸਤੋ, ਇੱਕ ਵਾਰ ਫਿਰ ਤੋਂ ਆਪਾਂ ਤੁਹਾਡੇ ਨਾਲ ਜੁੜ ਬੈਠੇ ਆਂਗੇ ਉਸ ਇਤਿਹਾਸਕ ਘਟਨਾਕ੍ਰਮ ਦੀ ਸਾਂਝ ਪਾਉਣ ਦੇ ਲਈ ਜਿਸ ਨੂੰ ਅਸੀਂ ਤੀਜੇ ਘੱਲੂਘਾਰੇ ਦੇ ਰੂਪ ਦੇ ਵਿੱਚ ਯਾਦ ਕਰਦੇ ਹਾਂ, ਜਿਸ ਦੀ ਇਸ ਸਾਲ ਅਸੀਂ 40ਵੀਂ ਵਰ੍ਹੇਗੰਢ ਮਨਾ ਰਹੇ ਹਾਂਗੇ, ਜਿਸ ਦੇ ਨਾਲ ਸਾਡਾ ਇੱਕ ਇਤਿਹਾਸਕ ਪਿਛੋਕੜ ਜੁੜਿਆ ਹੋਇਆ ਹੈਗਾ, ਸਾਡੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇਗੀਆਂ, ਸਾਡਾ ਵਿਰਸਾ, ਸਾਡਾ ਸੱਭਿਆਚਾਰ, ਸਾਡਾ ਅਕੀਦਾ, ਧਰਮ, ਸਾਡੀ ਹੋਂਦ ਜਿਹੜੀ ਕਿ ਉਸ ਇਤਿਹਾਸਕ ਪ੍ਰਸੰਗ ਦੇ ਨਾਲ ਜੁੜੀ ਹੋਈ ਹੈਗੀ, ਅਸੀਂ ਉਸ ਨੂੰ ਯਾਦ ਕਰ ਰਹੇ ਹਾਂਗੇ। ਪਿਛਲੇ ਕਈ ਸਾਲਾਂ ਤੋਂ ਲੈ ਕੇ ਇਸ ਸਾਰੇ ਮਾਹੌਲ ਨੂੰ ਸਮਝਣ ਦੀਆਂ ਬਹੁਤ ਸਾਰੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਤੀਜਾ ਘੱਲੂਘਾਰਾ ਦਰਅਸਲ ਹੈ ਕੀ ਸੀਗਾ, ਇਹ ਕਿਉਂ ਵਾਪਰਿਆ, ਉਹ ਕਿਹੜੇ ਕਾਰਨ ਸੀ ਜਿਨ੍ਹਾਂ ਕਰਕੇ ਸਾਨੂੰ ਤੀਜੇ ਘੱਲੂਘਾਰੇ ਦੇ ਸਨਮੁਖ ਜਾ ਖੜ੍ਹਾ ਹੋਣਾ ਪਿਆ, ਜਾਂ ਪੰਜਾਬ ਦੀ ਜਿਹੜੀ ਜਵਾਨੀ ਹੈਗੀ ਉਸ ਨੂੰ ਕਿਉਂ ਆਪਣੀਆਂ ਜਿਹੜੀਆਂ ਕਲਮਾਂ ਨੇਗੀਆਂ, ਆਪਣੀ ਜ਼ਿੰਦਗੀ ਹੈਗੀ ਉਹ ਛੱਡ ਕੇ ਹਥਿਆਰਬੰਦ ਅੰਦੋਲਨ ਦੇ ਵਿੱਚ ਕੁੱਦਣਾ ਪਿਆ। ਬਹੁਤ ਸਾਰੀਆਂ ਗੱਲਾਂ ਤੁਸੀਂ ਨੇ ਹੁਣ ਤੱਕ ਇਸ ਸਾਰੇ ਘਟਨਾਕ੍ਰਮ ਨੂੰ ਲੈ ਕੇ ਸੁਣੀਆਂ ਹੋਣਗੀਆਂ, ਬਹੁਤ ਸਾਰੀਆਂ ਕਿਤਾਬਾਂ ਤੁਸੀਂ ਨੇ ਪੜ੍ਹੀਆਂ ਹੋਣਗੀਆਂ। ਯਕੀਨਨ ਇਹਨਾਂ ਸਾਰੀਆਂ ਗੱਲਾਂ ਦਾ, ਇਹਨਾਂ ਸਾਰੀਆਂ ਕਿਤਾਬਾਂ ਵਿਚਲੇ ਲਿਖੇ ਬਿਰਤਾਂਤਾਂ ਦਾ ਤੁਹਾਡੀ ਆਪਣੀ ਸੋਚਣੀ ਦੇ ਉੱਤੇ, ਤੁਹਾਡੇ ਜੀਵਨ ਦੇ ਉੱਤੇ ਡੂੰਘਾ ਅਸਰ ਪਿਆ ਹੋਣਾ। ਮੈਂ ਸਮਝ ਸਕਦਾ ਗਾ ਇਸ ਅਸਰ ਤੋਂ ਮੁਕਤ ਹੋਣਾ ਜਿੱਥੇ ਹੁਣ ਨਾਮੁਮਕਿਨ ਹੈ, ਉੱਥੇ ਬੜਾ ਮੁਸ਼ਕਲ ਵੀ ਹੈ ਤੇ ਸਾਡੇ ਦੇ ਵਿੱਚੋਂ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਹਨ ਜਿਹੜੇ ਇਸ ਨੂੰ ਆਪਣੀ ਸਾਰੀ ਉਮਰ ਦੀ ਜਿਹੜੀ ਹੈਗੀ ਘਾਲ ਕਮਾਈ ਸਮਝ ਕੇ ਇਸ ਦੇ ਨਾਲ ਹੀ ਰਹਿਣਾ ਪਸੰਦ ਕਰਦੇ ਨੇ ਤੇ ਨਵੇਂ ਵਿਚਾਰਾਂ ਤੋਂ, ਨਵੇਂ ਖਿਆਲਾਂ ਤੋਂ ਉਹ ਲਗਭਗ ਕੰਨੀ ਕਤਰਾਉਂਦੇ ਨੇ। ਪਰ ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਜਿਵੇਂ ਸਾਗਰ ਆਪਣੇ ਅੰਦਰ ਕੁਝ ਨਹੀਂ ਰੱਖਦਾ, ਸਾਰਾ ਕੁਝ ਲਿਆ ਕੇ ਬਾਹਰ ਸੁੱਟ ਦਿੰਦਾ, ਉਸੇ ਤਰ੍ਹਾਂ ਹੀ ਇਤਿਹਾਸ ਹੈਗਾ। ਦੋਸਤੋ, ਇਤਿਹਾਸ ਦੇ ਵਿੱਚ ਅਸੀਂ ਕੋਈ ਵੀ ਅਜਿਹੀ ਚੀਜ਼ ਜਿਸ ਦੇ ਨਾਲ ਸਾਡੀ ਸਹਿਮਤੀ ਜਾਂ ਅਸਹਿਮਤੀ ਹੋਵੇ, ਉਹ ਇਤਿਹਾਸਕ ਰੂਪ ਦੇ ਵਿੱਚ ਆਪਣੇ ਤੱਥਾਂ ਸਮੇਤ ਕਦੇ ਨਾ ਕਦੇ ਜਿਹੜਾ ਹੈ ਸਾਡੇ ਸਾਹਮਣੇ ਆ ਜਾਂਦੀ ਆ। ਤੇ ਅੱਜ ਅਸੀਂ ਇਸੇ ਘਟਨਾਕ੍ਰਮ ਨੂੰ, ਇਸੇ ਵਰਤਾਰੇ ਨੂੰ ਉਹਨਾਂ ਇਤਿਹਾਸਕ ਪ੍ਰਸੰਗਾਂ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਦੇ ਵਿੱਚ ਉਹ ਵਾਪਰੇ ਸੀਗੇ। ਹਾਲਾਂਕਿ ਇਹਨਾਂ ਨੂੰ ਦਰਸਾਉਣ ਦੀਆਂ ਬਹੁਤ ਸਾਰੀਆਂ ਕੋਸ਼ਿਸ਼ਾਂ ਇਹਨਾਂ ਦੇ ਪੱਖ ਤੇ ਵਿਰੋਧ ਦੇ ਵਿੱਚ ਹੋਈਆਂ ਨੇਗੀਆਂ, ਪਰ ਵਾਸਤਵਿਕ ਕਾਰਨ ਕੀ ਸੀਗੇ, ਉਹਨਾਂ ਸਮਿਆਂ ਦੇ ਵਿੱਚ ਪੰਜਾਬ ਦੀ ਆਪਣੀ ਹੋਣੀ ਕੀ ਸੀਗੀ, ਪੰਜਾਬ ਦੇ ਭਾਰਤ ਦੇ ਨਾਲ ਕਿਹੜੇ ਸੰਬੰਧ ਅਜਿਹੇ ਸੀਗੇ ਜਿਨ੍ਹਾਂ ਦੇ ਕਾਰਨ 1984 ਦਾ ਜਿਹੜਾ ਹਮਲਾ ਸੀਗਾ ਉਹ ਸਾਨੂੰ ਦਰਪੇਸ਼ ਪਿਆ। ਸੋ ਇਹਨਾਂ ਸਾਰੇ ਕਾਰਨਾਂ ਨੂੰ ਅਸੀਂ ਸਮਝਣ ਦਾ ਜਿਹੜਾ ਇੱਕ ਨਿੱਕਾ ਜਿਹਾ ਯਤਨ ਹੈਗਾ ਉਹ ਕਰਾਂਗੇ। ਆਉਣ ਵਾਲੇ ਜਿਹੜੀ ਸਾਡੀ ਵੀਡੀਓਜ਼ ਨੇਗੇ ਉਹਨਾਂ ਦੇ ਵਿੱਚ ਇਸ ਸਾਰੇ ਘਟਨਾਕ੍ਰਮ ਦੀਆਂ ਅਸੀਂ ਬਾਕੀ ਪਰਤਾਂ ਨੂੰ ਫਰੋਲਾਂਗੇ। ਫਿਲਹਾਲ ਅਸੀਂ ਇੱਕ ਅਜਿਹੀ ਰਚਨਾ ਦੀ ਗੱਲਬਾਤ ਕਰਾਂਗੇ ਜਿਸ ਨੇ ਸਾਨੂੰ ਇਹ ਦੱਸਿਆ ਕਿ 1984 ਦਾ ਜਿਹੜਾ ਹਮਲਾ ਸੀਗਾ ਉਹ ਉਸਦੇ ਅਸਲ ਦੇ ਵਿੱਚ ਜਿਹੜੇ ਕਾਰਨ ਸੀ ਉਹ ਕਿਹੜੇ-ਕਿਹੜੇ ਸਨ, ਕਿਉਂਕਿ ਸਾਨੂੰ ਜਿਹੜਾ ਹੁਣ ਤੱਕ ਦੱਸਿਆ ਜਾਂਦਾ ਜਾਂ ਪੜ੍ਹਾਇਆ ਜਾਂਦਾ ਜਾਂ ਮੀਡੀਆ ਦੇ ਵਿੱਚ ਪ੍ਰਚਾਰਿਆ ਜਾਂਦਾ ਉਹ ਇਹੀ ਕਾਰਨ ਹੈ ਕਿ ਅਕਾਲ ਤਖਤ ਸਾਹਿਬ ਦੇ ਜਿਹੜਾ ਸੀਗਾ ਉੱਥੇ ਜਾ ਕੇ ਸੰਤ ਭਿੰਡਰਾਂ ਵਾਲਿਆਂ ਤੇ ਉਹਨਾਂ ਦੇ ਜਿਹੜੇ ਸਹਿਯੋਗੀ ਸਿੰਘ ਸੀ ਉਹਨਾਂ ਨੇ ਆਪਣਾ ਡੇਰਾ ਕਰ ਲਿਆ ਸੀ ਤੇ ਡੇਰੇ ਦੇ ਵਿੱਚੋਂ ਹੀ ਉਹ ਆਪਣੀਆਂ ਜਿਹੜੀਆਂ ਗਤੀਵਿਧੀਆਂ ਸੀ ਉਹ ਚਲਾ ਰਹੇ ਸੀਗੇ ਤੇ ਨੇਸ਼ਨ ਸਟੇਟ ਨੇ ਉਹ ਐਲਾਨਿਆ ਸੀਗਾ ਕਿ ਇਹ ਸਾਰੀਆਂ ਜਿਹੜੀਆਂ ਗਤੀਵਿਧੀਆਂ ਨੇ ਉਹ ਗਲਤ ਨੇਗੀਆਂ ਤੇ ਇਹਨਾਂ ਨੂੰ ਰੋਕਣ ਦੇ ਲਈ ਹਮਲਾ ਕੀਤਾ ਗਿਆ। ਜਾਂ ਦੂਜੀ ਜਿਹੜੀ ਵੱਡੀ ਗੱਲ ਸੀ ਉਹ ਇਹ ਸੀਗੀ ਕਿ ਉਸ ਵੇਲੇ ਦੀ ਜਿਹੜੀ ਭਾਰਤੀ ਹਕੂਮਤ ਸੀ, ਉਹ ਅਕਾਲੀਆਂ ਤੋਂ ਆਪਣਾ ਬਦਲਾ ਲੈਣਾ ਚਾਹੁੰਦੀ ਸੀ, ਇਸ ਕਰਕੇ ਉਹ ਹਮਲਾ ਕੀਤਾ ਗਿਆ। ਸੋ ਅਜਿਹੀਆਂ ਜਿਹੜੀਆਂ ਵਕਤੀ ਗੱਲਾਂ ਨੇਗੀਆਂ, ਇਹਨਾਂ ਦਾ ਠੋਸ ਆਧਾਰ ਕੀ ਸੀਗਾ, ਇਹ ਕਿਉਂ ਉੱਭਰੀਆਂ ਤੇ ਇਹਨਾਂ ਦੇ ਪਿੱਛੇ ਕਿਹੜੇ ਕਾਰਨ ਸੀਗੇ ਤੇ ਅਸਲ ਦੇ ਵਿੱਚ ਉਹ ਕਿਹੜੇ ਕਾਰਨ ਜਾਂ ਕਾਰਕ ਸੀਗੇ ਜਿਨ੍ਹਾਂ ਦੇ ਕਾਰਨ ਸਾਨੂੰ ਇਸ ਦੌਰ ਦੇ ਵਿੱਚ ਲੰਘਣਾ ਪਿਆ, ਅਸੀਂ ਇਹਨਾਂ ਸਾਰੀਆਂ ਗੱਲਾਂ ਬਾਤਾਂ ਨੂੰ ਜਿਹੜਾ ਹੈ ਅੱਜ ਦੀ ਵੀਡੀਓ ਦੇ ਵਿੱਚ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੰਗਾ ਲੱਗਿਆ ਤਾਂ ਕਮੈਂਟ ਕਰਨਾ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਅੱਗੇ ਸਾਂਝਾ ਕਰਨਾ, ਤਾਂ ਜੋ ਸਾਡੀਆਂ ਆਉਣ ਵਾਲੀਆਂ ਵੀਡੀਓਜ਼ ਦੇ ਰਾਹੀਂ ਇਸ ਘਟਨਾਕ੍ਰਮ ਨੂੰ ਜਿਹੜੀਆਂ ਸਾਡੀਆਂ ਸਮਝਣ ਦੀਆਂ ਕੋਸ਼ਿਸ਼ਾਂ ਨੇਗੀਆਂ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਦੋਸਤੋ, ਤੁਸੀਂ ਇਸ ਸਾਰੇ ਘਟਨਾਕ੍ਰਮ ਨੂੰ ਹੁਣ ਤੱਕ ਬਹੁਤ ਸਾਰੇ ਹਵਾਲਿਆਂ ਤੋਂ ਜਾਣਿਆ ਸਮਝਿਆ ਹੈਗਾ, ਜਿਸ ਦੇ ਵਿੱਚ ਕੁਝ ਘਟਨਾਕ੍ਰਮ ਰਾਸ਼ਟਰਵਾਦੀ ਨੇਗੇ ਤੇ ਦੂਸਰੇ ਜਿਹੜੇ ਹੈਗੇ ਨੇ ਉਹ ਰਾਸ਼ਟਰਵਾਦੀ ਲਗਰਾਂ ਦੁਆਰਾ ਤਿਆਰ ਕੀਤੇ ਗਏ ਬਿਰਤਾਂਤ ਨੇਗੇ, ਜਿਨ੍ਹਾਂ ਦੇ ਵਿੱਚ ਕਮਿਊਨਿਸਟ ਆ ਜਾਂਦੇ ਨੇ, ਲਿਬਰਲ ਤਬਕਾ ਆ ਜਾਂਦਾ ਗਾ, ਨੈਸ਼ਨਲਿਸਟ ਆ ਜਾਂਦੇ ਨੇਗੇ, ਜਾਂ ਉਹ ਸਾਰੇ ਲੋਕ ਜਿਨ੍ਹਾਂ ਨੂੰ ਇਹ ਲੱਗਦਾ ਗਾ ਕਿ ਉਸ ਵੇਲੇ ਦਾ ਜਿਹੜਾ ਸਾਰਾ ਦੌਰ ਸੀ, ਉਸ ਦੇ ਕਾਰਨ ਸਿਰਫ ਅਕਾਲੀ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਹੀ ਸਨ ਤੇ ਉਹਨਾਂ ਦੇ ਕਾਰਨ ਹੀ ਜਿਹੜੇ ਉਹ ਸਾਰਾ ਇੱਕ ਪੂਰਾ ਦਹਾਕਾ ਸਿੱਖਾਂ ਦੇ ਸਾਹਮਣੇ ਪੇਸ਼ ਹੋਇਆ। ਭਾਰਤ ਦੀ ਰਾਜਨੀਤੀ ਦੇ ਵਿੱਚ ਉਹ ਦਹਾਕੇ ਦਾ ਇੱਕ ਆਪਣਾ ਇਤਿਹਾਸ ਲਿਖਿਆ ਗਿਆ। ਉਹ ਸਾਰਾ ਜਿਹੜਾ ਸੀਗਾ, ਉਸ ਦੇ ਦੋਸ਼ੀ ਜਿਹੜੇ ਸੀਗੇ ਉਹ ਸਿੱਖ ਹੀ ਸਨ। ਅਸੀਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂਗੇ ਕਿ ਕੀ ਇਹ ਸਾਰਾ ਜਿਹੜਾ ਹਮਲਾ ਸੀਗਾ, ਜਿਸ ਨੂੰ ਅਸੀਂ ਤੀਜੇ ਘੱਲੂਘਾਰੇ ਦੇ ਨਾਮ ਨਾਲ ਜਾਣਦੇ ਹਾਂਗੇ, ਉਸ ਦੇ ਵਿੱਚ ਸਿੱਖ ਦੋਸ਼ੀ ਸਨ ਜਾਂ ਇਸ ਦੇ ਵਿੱਚ ਭਾਰਤ ਸਰਕਾਰ ਤੇ ਭਾਰਤੀ ਹਕੂਮਤ ਸੀਗੀ ਤੇ ਖਾਸ ਕਰਕੇ ਉਹ ਮਾਨਸਿਕਤਾ ਸੀਗੀ ਜਿਹੜੀ ਭਾਰਤੀ ਹਕੂਮਤ ਨੂੰ ਸੰਚਾਲਿਤ ਕਰਦੀ ਹੈਗੀ, ਉਹ ਦੋਸ਼ੀ ਸੀ। ਦੇਖਣ ਵਾਲੀ ਗੱਲ ਇਹ ਹੈਗੀ ਕਿ ਸਾਡੇ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਦੇਖਦੇ ਹਾਂਗੇ ਜਾਂ ਸਾਡੇ ਅਜਿਹੇ ਕੋਈ ਯਤਨ ਹੁੰਦੇ ਨੇ, ਤਾਂ ਉਹਨਾਂ ਸਾਰੇ ਯਤਨਾਂ ਦੇ ਵਿੱਚ ਇੱਕ ਵੱਡੀ ਗੱਲ ਇਹ ਮਿਸ ਕੀਤੀ ਜਾਂਦੀ ਹੈਗੀ ਕਿ ਇਹ ਜਿਹੜਾ ਹਮਲਾ ਸੀਗਾ, ਇਹ ਇੱਕ ਲਗਾਤਾਰੀ ਜਿਹੜਾ ਰੁਝਾਨ ਸੀਗਾ, ਲਗਾਤਾਰੀ ਕੋਸ਼ਿਸ਼ ਸੀਗੀ, ਉਸ ਦਾ ਇੱਕ ਪੜਾਅ ਮਾਤਰ ਸੀ। ਤੇ ਇਹ ਕੋਈ ਹਮਲਾ ਵਕਤੀ ਹਮਲਾ ਨਹੀਂ ਸੀਗਾ ਤੇ ਨਾ ਹੀ ਇਹ 80ਵਿਆਂ ਤੋਂ ਬਾਅਦ ਜਿਹੜੀ ਪੈਦਾ ਹੋਈ ਸਿਚੁਏਸ਼ਨ ਸੀਗੀ, ਉਸ ਦੇ ਅਮਲ ਦੇ ਵਿੱਚੋਂ ਨਿਕਲਿਆ ਸੀਗਾ। ਕਿਉਂਕਿ ਅਸੀਂ ਜਦੋਂ ਇਸ ਨੂੰ ਨਿਰਪੱਖ ਤੌਰ ਤੇ ਵਿਚਾਰਨ ਦੀ ਕੋਸ਼ਿਸ਼ ਕਰਦੇ ਹਾਂ, ਖਾਸ ਕਰਕੇ ਸਿੱਖ ਸੰਦਰਭ ਤੋਂ ਅਸੀਂ ਇਸ ਨੂੰ ਸਮਝਣ ਦਾ ਯਤਨ ਕਰਦੇ ਹਾਂਗੇ, ਤਾਂ ਸਾਨੂੰ ਬੜੀ ਆਸਾਨੀ ਦੇ ਨਾਲ ਇਹ ਜਿਹੜਾ ਹੈਗਾ ਹਮਲਾ ਉਹ ਪ੍ਰਤੀਤ ਹੁੰਦਾ ਗਾ, ਜਿਹੜਾ ਕਿ ਭਾਰਤੀ ਹਕੂਮਤ ਨੇ ਆਪਣੀਆਂ ਪੰਜ ਸਦੀਆਂ ਦਾ ਜਿਹੜਾ ਇੱਕ ਮਾਨਸਿਕ ਧਰਾਤਲ ਸਿਰਜਿਆ ਹੋਇਆ ਸੀਗਾ, ਜਿਸ ਨੂੰ ਅਸੀਂ ਹਿੰਦੂਤਵੀ ਧਰਾਤਲ ਬੋਲਦੇ ਆਂਗੇ, ਉਸ ਧਰਾਤਲ ਦੇ ਵਿੱਚੋਂ ਜਿਹੜੇ ਸੀਗੇ ਇਸ ਹਮਲੇ ਦੇ ਬੀਜ ਨਿਕਲੇ ਸੀਗੇ, ਜਿਸ ਨੂੰ ਪਾਕਿਸਤਾਨੀ ਸ਼ਾਇਰ ਅਫਜ਼ਲ ਅਹਿਸਾਨ ਰੰਧਾਵਾ ਨੇ ਬੜੀ ਖੂਬਸੂਰਤੀ ਦੇ ਨਾਲ ਐਲਾਨਿਆ ਗਾ, ਜਦੋਂ ਉਹ ਕਹਿੰਦੇ ਨੇ, "ਹਾਏ ਵੈਰੀਆਂ ਕੱਢ ਵਿਖਾਲਿਆ, ਅੱਜ ਪੰਜ ਸਦੀਆਂ ਦਾ ਵੈਰ।" ਜਦੋਂ ਅਸੀਂ ਇਸ ਹਮਲੇ ਨੂੰ ਦੇਖਦੇ ਆਂਗੇ, ਇਸ ਹਮਲੇ ਨੂੰ ਸਮਝਣ ਦੀਆਂ ਕੋਸ਼ਿਸ਼ਾਂ ਕਰਦੇ ਹਾਂ, ਇਹਦੀਆਂ ਪਰਤਾਂ ਨੂੰ ਫਰੋਲਦੇ ਆਂਗੇ, ਤਾਂ ਸਾਨੂੰ ਇਹ ਗੱਲ ਭਲੀ ਭਾਂਤ ਸਮਝ ਲੈਣੀ ਚਾਹੀਦੀ ਹੈ ਕਿ ਜਿਹੜਾ ਇਹ ਹਮਲਾ ਗਾ, ਦਰਅਸਲ ਇਹ ਹਿੰਦੂਤਵੀ ਮਾਨਸਿਕਤਾ ਦੇ ਅੰਦਰ ਪੈਦਾ ਹੋਏ ਜਾਂ ਸਥਾਪਿਤ ਹੋ ਚੁੱਕੇ ਉਸ ਵਰਤਾਰੇ ਦੀ ਬਦੌਲਤ ਹੋਇਆ ਸੀਗਾ, ਜਿਹੜਾ ਵਰਤਾਰਾ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦੇ ਨਾਲ ਹੀ ਬ੍ਰਾਹਮਣਵਾਦੀ ਵਿਵਸਥਾ ਦੇ ਖਿਲਾਫ ਖੜ੍ਹਾ ਹੋ ਗਿਆ ਸੀ।
84ਵਿਆਂ ਦਾ ਦੌਰ ਇਸ ਹਮਲੇ ਦਾ ਇੱਕ ਪੜਾਅ ਗਾ। ਇਸ ਤੋਂ ਪਹਿਲਾਂ ਬਹੁਤ ਸਾਰੇ ਜਿਹੜੇ ਹਮਲੇ ਸੀਗੇ ਸਿੱਖਾਂ ਦੀ ਹੋਂਦ ਦੇ ਉੱਤੇ, ਸਮੇਂ-ਸਮੇਂ ਤੇ ਹਿੰਦੂਤਵੀ ਮਾਨਸਿਕਤਾ ਦੁਆਰਾ ਹੁੰਦੇ ਰਹੇ ਨੇਗੇ, ਭਾਰਤੀ ਹਕੂਮਤ ਦੁਆਰਾ ਹੁੰਦੇ ਰਹੇ ਨੇਗੇ, ਜਿਨ੍ਹਾਂ ਦੇ ਵਿੱਚ 1956 ਦੇ ਵਿੱਚ ਦਰਬਾਰ ਸਾਹਿਬ ਉੱਪਰ ਹੋਇਆ ਫੌਜੀ ਹਮਲਾ ਵੀ ਇੱਕ ਹੈਗਾ। ਬਹੁਤ ਸਾਰੇ ਦੋਸਤਾਂ ਨੂੰ ਇਸ ਦਾ ਜਿਹੜਾ ਇਤਿਹਾਸ ਆ ਉਹ ਨਹੀਂ ਪਤਾ ਹੈ, ਉਹ ਪਤਾ ਕਰ ਸਕਦੇ ਨੇਗੇ ਜਾਂ ਕਦੇ ਸਬੱਬ ਬਣੇ ਆਪਾਂ ਇਸ ਬਾਰੇ ਜ਼ਰੂਰ ਗੱਲਬਾਤ ਕਰਾਂਗੇ ਕਿ ਭਾਰਤ ਸਰਕਾਰ ਦੁਆਰਾ 1984 ਦੇ ਵਿੱਚ ਕੀਤਾ ਗਿਆ ਹਮਲਾ ਇੱਕੋ ਇੱਕ ਹਮਲਾ ਨਹੀਂ ਸੀਗਾ ਜਿਹੜਾ ਸਿੱਖਾਂ ਦੀ ਹੋਂਦ ਉੱਪਰ ਕੀਤਾ ਗਿਆ ਸੀ, ਬਲਕਿ ਇਸ ਤੋਂ ਪਹਿਲਾਂ ਵੀ ਉਹ ਕਈ ਵਾਰ ਅਜਿਹੇ ਯਤਨ ਕਰ ਚੁੱਕੀ ਸੀ ਤੇ ਇਸ ਤੋਂ ਲਗਾਤਾਰ ਬਾਅਦ ਹੁਣ ਤੱਕ ਉਹ ਇਹਨਾਂ ਜਿਹੜੇ ਯਤਨਾਂ ਨੂੰ ਆ ਅਮਲੀ ਰੂਪ ਦੇ ਵਿੱਚ ਪ੍ਰਗਟ ਕਰ ਰਹੀ ਆ। ਫਿਰ ਵੀ ਸਾਡੇ ਅਕਾਦਮਿਕ ਜਗਤ ਦੇ ਵਿੱਚ, ਸਾਡੇ ਬਹੁਤ ਸਾਰੇ ਦੋਸਤਾਂ ਦੇ ਮਨਾਂ ਦੇ ਵਿੱਚ ਇਹ ਖਿਆਲ ਜਿਹੜਾ ਹੈਗਾ ਅਕਸਰ ਆਉਂਦਾ ਰਹਿੰਦਾ ਕਿ ਜੇਕਰ ਕੋਈ ਵਿਅਕਤੀ ਇਹ ਕਹਿੰਦਾ ਗਾ ਕਿ ਇਸ ਹਮਲੇ ਦੇ ਜਿਹੜੇ ਕਾਰਨ ਸੀਗੇ ਉਹ ਭਿੰਡਰਾਂ ਵਾਲਿਆਂ ਜਾਂ ਅਕਾਲੀ ਨਹੀਂ ਸਨ, ਬਲਕਿ ਕੁਝ ਹੋਰ ਸੀ, ਤਾਂ ਉਹ ਕਿਹੜੇ ਕਾਰਨ ਸੀਗੇ ਜਿਨ੍ਹਾਂ ਕਰਕੇ ਭਾਰਤ ਸਰਕਾਰ ਨੂੰ ਇੰਨਾ ਵੱਡਾ ਜਿਹੜਾ ਗੈਰ ਮਨੁੱਖੀ ਕਦਮ ਸੀਗਾ ਉਹ ਚੁੱਕਣਾ ਪਿਆ? ਦੋਸਤੋ, ਅੱਜ ਅਸੀਂ ਇਸ ਗੱਲ ਨੂੰ ਸਮਝਣ ਦੇ ਲਈ ਇੱਕ ਕਿਤਾਬ ਦੀ ਮਦਦ ਲਵਾਂਗੇ। ਕਿਤਾਬ ਪੰਜਾਬ ਦੇ ਵਿੱਚ ਲੰਮਾ ਸਮਾਂ ਬੈਨ ਰਹੀ ਹੈਗੀ ਤੇ ਬਹੁਤ ਸਾਰੇ ਪਾਠਕਾਂ ਨੇ ਇਸ ਦਾ ਨਾਮ ਜਿਹੜਾ ਹੈਗਾ ਗਾ ਉਹ ਸੁਣਿਆ ਹੋਵੇਗਾ, ਕਈ ਪਾਠਕ ਇਸ ਤੋਂ ਅਣਜਾਣ ਵੀ ਹੋਣਗੇ। ਕਿਤਾਬ ਦਾ ਜਿਹੜਾ ਹੈਗਾ ਮੂਲ ਨਾਮ ਹੈਗਾ ਉਹ ਸਿੱਖਾਂ ਦੀ ਘੇਰਾਬੰਦੀ ਹੈ। ਮੂਲ ਰੂਪ ਦੇ ਵਿੱਚ ਇਹ ਅੰਗਰੇਜ਼ੀ ਦੇ ਵਿੱਚ 1986 ਦੇ ਵਿੱਚ ਲਿਖੀ ਗਈ ਸੀ। 1995 ਦੇ ਵਿੱਚ ਇਸ ਦਾ ਜਿਹੜਾ ਪੰਜਾਬੀ ਅਨੁਵਾਦ ਦੋਸ਼ੀ ਕੌਣ ਸਿੱਖ ਕੇ ਸਰਦਾਰ ਨਾਮ ਦੇ ਹੇਠ ਆਇਆ ਸੀ ਤੇ ਉਸ ਤੋਂ ਬਾਅਦ ਜਿਹੜਾ ਇਸ ਦਾ ਤਾਜ਼ਾ ਜਿਹੜਾ ਮੁੜ ਪ੍ਰਕਾਸ਼ਨ ਆ ਉਹ ਰੀਥਿੰਕ ਬੁੱਕਸ ਵੱਲੋਂ ਕੀਤਾ ਗਿਆ ਗਾ, ਸਿੱਖਾਂ ਦੀ ਘੇਰਾਬੰਦੀ ਨਾਮ ਦੇ ਹੇਠ ਹੀ। ਮੇਰੇ ਹੱਥ ਦੇ ਵਿੱਚ ਇਹ ਕਿਤਾਬ ਜਿਹੜੀ ਹੈਗੀ ਆ ਤੁਸੀਂ ਦੇਖ ਸਕਦੇ ਹੋ। ਪੰਜਾਬ ਦੇ ਜਿਹੜੇ High Court, Punjab Haryana High Court ਦੇ ਜਿਹੜੇ ਜੱਜ ਸੀਗੇ ਜਸਟਿਸ ਅਜੀਤ ਸਿੰਘ ਬੈਂਸ, ਜਿਨ੍ਹਾਂ ਦਾ ਲੰਮਾ ਸਮਾਂ ਹਿਊਮਨ ਰਾਈਟਸ ਦੇ ਵਿੱਚ ਕੰਮ ਰਿਹਾ ਗਾ, ਲੰਮਾ ਸਮਾਂ ਉਹਨਾਂ ਨੇ ਭਾਰਤੀ ਨਿਆਂ ਪ੍ਰਬੰਧ ਦੇ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ ਨੇ, ਭਾਰਤੀ ਸੰਵਿਧਾਨ ਪ੍ਰਤੀ ਆਪਣੀ ਨਿਸ਼ਠਾ ਪ੍ਰਗਟਾਈ ਹੈਗੀ, ਇੱਥੋਂ ਦੀ ਕਾਨੂੰਨ ਵਿਵਸਥਾ ਦੇ ਵਿੱਚ ਭਰੋਸਾ ਜਤਾਇਆ ਗਾ। ਉਹਨਾਂ ਨੇ ਕਿਤਾਬ ਲਿਖੀ ਹੈਗੀ। ਇਹ ਕਿਤਾਬ ਤੁਹਾਡੇ ਲਈ ਇਸ ਕਰਕੇ ਵੀ ਮਹੱਤਵਪੂਰਨ ਆ ਕਿਉਂਕਿ ਇਸ ਕਿਤਾਬ ਦੇ ਜਿਹੜੇ ਲੇਖਕ ਨੇ ਉਹਨਾਂ ਦਾ ਉਸ ਸਾਰੀ ਵਿਚਾਰਧਾਰਾ ਦੇ ਨਾਲ, ਉਸ ਦੌਰ ਦੇ ਨਾਲ ਕੋਈ ਵੀ ਵਿਚਾਰਧਾਰਕ ਲਗਾਓ ਨਹੀਂ ਸੀ ਰਿਹਾ, ਜਿਸ ਨੂੰ ਅਸੀਂ ਖਾਲਿਸਤਾਨੀ ਮੂਵਮੈਂਟ ਦੇ ਨਾਮ ਦੇ ਨਾਲ ਜਾਣਦੇ ਹਾਂ। ਖਾਲਿਸਤਾਨੀ ਮੂਵਮੈਂਟ ਜਿਹੜੀ 1984ਵਿਆਂ ਦੇ ਵਿੱਚ ਸ਼ੁਰੂ ਹੋਈ ਸੀਗੀ, ਉਸ ਦੇ ਪ੍ਰਗਟ ਹੋਣ ਦੇ ਆਪਣੇ ਆਪਣੇ ਕਾਰਨ ਨੇਗੇ। ਹਰ ਇੱਕ ਬੰਦਾ ਆਪਣੇ ਆਪਣੇ ਤਰੀਕਿਆਂ ਨਾਲ ਉਹਨਾਂ ਦੀ ਗੱਲਬਾਤ ਕਰਦਾ ਗਾ। ਉਹਨਾਂ ਸਾਰੇ ਕਾਰਨਾਂ ਦੀ ਆਪਾਂ ਅਗਲੀਆਂ ਵੀਡੀਓਜ਼ ਦੇ ਵਿੱਚ ਗੱਲਬਾਤ ਕਰਾਂਗੇ, ਪਰ ਫਿਲਹਾਲ ਸਾਡੇ ਲਈ ਇਹ ਜਾਣਨਾ ਬੇਹੱਦ ਜ਼ਰੂਰੀ ਆ ਕਿ ਉਹ ਕਿਹੜੇ ਠੋਸ ਕਾਰਨ ਸੀਗੇ ਜਿਨ੍ਹਾਂ ਕਰਕੇ 84ਵਿਆਂ ਦਾ ਜਿਹੜਾ ਇੱਕ ਬਿਰਤਾਂਤ ਸੀ, 84ਵਿਆਂ ਦਾ ਇੱਕ ਜਿਹੜਾ ਮਾਹੌਲ ਸੀਗਾ ਉਹ ਸਿਰਜਿਆ ਗਿਆ। ਭਾਰਤੀ ਹਕੂਮਤ ਨੇ 1984 ਦੇ ਵਿੱਚ ਸਿੱਖਾਂ ਦੀ ਹੋਂਦ ਉੱਤੇ ਹਮਲਾ ਕਰਨ ਦੇ ਲਈ ਬਹੁਤ ਸਾਰੇ ਕਾਰਕਾਂ ਨੂੰ ਖੁਦ ਹੀ ਜਨਮ ਦਿੱਤਾ, ਜਿਨ੍ਹਾਂ ਦੇ ਵਿੱਚ ਇਲਾਕਾਈ ਸਮੱਸਿਆ ਸੀਗੀ, ਭਾਸ਼ਾ ਦੀ ਸਮੱਸਿਆ ਸੀਗੀ, ਪਾਣੀਆਂ ਦੀ ਜਿਹੜੀ ਗੈਰ ਕੁਦਰਤੀ ਵੰਡ ਸੀਗੀ, ਉਹ ਮਸਲਾ ਅਸੀਂ ਨੇ ਇਤਿਹਾਸ ਦੇ ਵਿੱਚ ਦੇਖਿਆ ਗਾ। ਇਸ ਤੋਂ ਇਲਾਵਾ ਸਾਡੇ ਜਿਹੜੇ ਭੂਗੋਲਿਕ ਖੇਤਰ ਸੀਗੇ, ਸਾਡੀ ਪਛਾਣ ਸੀਗੀ, ਇਹ ਸਾਰੇ ਕਾਰਨ ਜਿਹੜੇ ਸੀਗੇ ਉਹ ਭਾਰਤ ਦੀ ਕਥਿਤ ਆਜ਼ਾਦੀ ਤੋਂ ਬਾਅਦ ਹੀ ਸਿੱਖਾਂ ਤੇ ਭਾਰਤ ਦੇ ਜਿਹੜੇ ਰਿਸ਼ਤੇ ਨੇਗੇ ਉਹਨਾਂ ਨੂੰ ਜਿਹੜਾ ਸੀਗਾ ਸਾਹਮਣੇ ਲਿਆਉਣ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾ ਰਹੇ ਸੀਗੇ। ਸੋ ਇਸ ਤੋਂ ਪਹਿਲਾਂ ਕਿ ਆਪਾਂ ਹੋਰ ਜ਼ਿਆਦਾ ਗੱਲਬਾਤ ਕਰੀਏ, ਕਿਤਾਬ ਦਾ ਆਪਾਂ ਜਿਹੜਾ ਤਤਕਰਾ ਗਾ ਸਿਰਫ ਉਸ ਦੀ ਸਾਂਝ ਪਾਵਾਂਗੇ ਤਾਂ ਕਿ ਸਾਡੇ ਪਾਠਕਾਂ ਨੂੰ ਇਸ ਗੱਲ ਦੀ ਜਿਹੜੀ ਜਾਣਕਾਰੀ ਆ ਉਹ ਮਿਲ ਸਕੇ ਕਿ ਕਿਤਾਬ ਦੇ ਵਿੱਚ ਕੀ ਕੁਝ ਦੱਸਿਆ ਗਿਆ ਗਾ, ਇਹ ਕਿਤਾਬ ਸਾਡੇ ਲਈ ਕਿਉਂ ਪੜ੍ਹਨੀ ਜ਼ਰੂਰੀ ਆ, ਜਾਂ ਇਹਨਾਂ ਦੇ ਵਿੱਚ ਉਹ ਕਿਹੜੀਆਂ ਗੱਲਾਂ ਨੇਗੀਆਂ ਜਿਹੜੀਆਂ ਸਾਡੇ ਲਈ ਸਮਝਣੀਆਂ ਬੇਹੱਦ ਲਾਜ਼ਮੀ ਨੇ। ਸੋ ਇਹ ਸਾਰੀਆਂ ਗੱਲਾਂ ਨੂੰ ਸਮਝਣ ਦੇ ਲਈ ਮੈਂ ਤੁਹਾਡੇ ਨਾਲ ਸੰਖੇਪ ਦੇ ਵਿੱਚ ਤਤਕਰੇ ਦੀ ਜਿਹੜੀ ਗੱਲਬਾਤ ਆ ਉਹ ਕਰਾਂਗਾ। ਕਿਤਾਬ ਦੇ ਵਿੱਚ ਪੰਜ ਭਾਗ ਨੇਗੇ। ਪੰਜਾਂ ਭਾਗਾਂ ਦੇ ਵਿੱਚੋਂ ਪਹਿਲਾ ਭਾਗ ਪੰਜਾਬ ਵਿੱਚ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਗਾ, ਜਿਸ ਦੇ ਵਿੱਚ ਕਾਲੀ ਗਰਜ ਜਿਹੜਾ ਸਾਕਾ ਸੀਗਾ ਉਸ ਦੇ ਹਵਾਲੇ ਨਾਲ ਹਨੇਰਗਰਦੀ ਦਾ ਜਿਹੜਾ ਦਸਤੂਰ ਸੀ ਉਸ ਦੀ ਚਰਚਾ ਕੀਤੀ ਗਈ ਹੈਗੀ। ਦੂਸਰਾ ਕਾਂਡ ਜਿਹੜਾ ਸੰਵਿਧਾਨ ਦੀਆਂ ਗੈਰ ਜਮਹੂਰੀ ਮਦਾਂ ਅਤੇ ਜਾਬਰ ਕਾਨੂੰਨ ਦੀ, ਤੀਜਾ ਕਾਂਡ ਪੰਜਾਬ ਵਿੱਚ ਮਨੁੱਖੀ ਅਧਿਕਾਰਾਂ ਦੇ ਉਲੰਘਣ ਦੀ ਤੇ ਚੌਥਾ ਕਾਂਡ ਜਿਹੜਾ ਹੈਗਾ ਉਹ ਹਕੂਮਤ ਦੀ ਦਹਿਸ਼ਤਗਰਦੀ ਦੀ ਗੱਲ ਕਰਦਾ। ਇਸੇ ਤਰ੍ਹਾਂ ਜਿਹੜਾ ਕਿਤਾਬ ਦਾ ਦੂਸਰਾ ਭਾਗ ਹੈਗਾ ਉਹ ਕੇਂਦਰ ਤੇ ਰਾਜਾਂ ਵਿਚਕਾਰ ਸੰਬੰਧਾਂ ਦੇ ਮਸਲੇ ਨੂੰ ਦਰਸਾਉਂਦਾ ਗਾ, ਕੌਮਾਂ ਦੇ ਆਪਾ ਨਿਰਣੇ ਦੇ ਹੱਕ ਦੀ ਗੱਲ ਕਰਦਾ ਗਾ, ਦਰਿਆਈ ਪਾਣੀਆਂ ਦੇ ਕੁਦਰਤੀ ਸਾਧਨਾਂ ਦੀ ਲੁੱਟ ਦੀ ਗੱਲ ਕਰਦਾ, ਭਾਸ਼ਾਈ ਤੇ ਇਲਾਕਾਈ ਝਗੜਿਆਂ ਦੀ ਗੱਲ ਕਰਦਾ, ਕੇਂਦਰ ਰਾਜ ਸਮੱਸਿਆਵਾਂ ਦਾ ਜਿਹੜਾ ਮਸਲਾ ਗਾ ਉਸ ਦੀ ਚਰਚਾ ਕਰਦਾ। ਤੀਸਰੇ ਭਾਗ ਦੇ ਵਿੱਚ ਵਰਤਮਾਨ ਹਾਲਾਤਾਂ ਨੂੰ ਦਰਸਾਇਆ ਗਿਆ, ਜਿਸ ਦੇ ਵਿੱਚ ਅੱਜ ਦਾ ਹਿੰਦੁਸਤਾਨ ਦੱਸਿਆ ਗਿਆ ਕਿ ਉਸ ਦਾ ਜਿਹੜਾ ਇਤਿਹਾਸ ਹੈਗਾ ਉਹ ਕੀ ਹੈਗਾ। ਦੂਸਰਾ, ਇਸ ਇਤਿਹਾਸ ਦੇ ਵਿੱਚ ਪੰਜਾਬ ਦੀ ਕੀ ਸਥਾਨਤਾ ਗੀ। ਤੀਸਰਾ, ਆਜ਼ਾਦੀ ਤੋਂ ਲੈ ਕੇ ਹਰਿਮੰਦਰ ਸਾਹਿਬ ਉੱਤੇ ਜਿਹੜੇ ਬਾਰ-ਬਾਰ ਹਮਲੇ ਹੋਏ ਨੇਗੇ ਉਹਨਾਂ ਦਾ ਆਪਣਾ ਕੀ ਇਤਿਹਾਸ ਆ। ਚੌਥੇ ਭਾਗ ਦੇ ਵਿੱਚ ਸਿੱਖ ਧਰਮ ਦੀ ਚੜ੍ਹਤ ਬਾਰੇ ਸਰਦਾਰ ਜਸਟਿਸ ਅਜੀਤ ਸਿੰਘ ਬੈਂਸ ਨੇ ਗੱਲਬਾਤ ਕੀਤੀ ਆ। ਇਸ ਤੋਂ ਬਾਅਦ ਹਰਿਮੰਦਰ ਸਾਹਿਬ ਜਬਰ ਜ਼ੁਲਮ ਨਾਲ ਟੱਕਰ ਦਾ ਜਿਹੜਾ ਇੱਕ ਚਿੰਨ੍ਹ ਹੈਗਾ, ਉਹਨਾਂ ਨੇ ਇਹ ਸਿਰਲੇਖ ਦੇ ਕੇ ਹਰਿਮੰਦਰ ਸਾਹਿਬ ਦੇ ਇਤਿਹਾਸ ਦੀ ਗੱਲ ਕੀਤੀ ਆ। ਫਿਰ ਉਹ ਫਿਰਕਾ ਪ੍ਰਸਤੀ ਤੇ ਆਧੁਨਿਕ ਸਿਆਸੀ ਪਾਰਟੀਆਂ ਦੀ ਗੱਲ ਕਰਦੇ ਨੇ ਤੇ ਨਾਲ ਹੀ ਇਹ ਦੱਸਦੇ ਨੇ ਕਿ ਸਿੱਖਾਂ ਤੇ ਜਿਹੜੇ ਹਮਲੇ ਨੇ ਉਹ ਕਿਉਂ ਹੋ ਰਹੇ ਨੇ। ਪੰਜਵੇਂ ਭਾਗ ਦੇ ਵਿੱਚ ਉਹਨਾਂ ਨੇ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਕਿ ਜ਼ਾਲਮ ਅਤੇ ਮਜ਼ਲੂਮ ਇੱਕੋ ਜਿੰਨੇ ਦੋਸ਼ੀ ਨਹੀਂ ਹੁੰਦੇ। ਇਹ ਸਾਰੀ ਜਿਹੜੀ ਕਿਤਾਬ ਆਗੀ ਸਿੱਖਾਂ ਦੀ ਘੇਰਾਬੰਦੀ, ਤੁਹਾਨੂੰ ਇਸ ਪੂਰੇ ਦੌਰ ਨੂੰ ਸਮਝਣ ਦੇ ਵਿੱਚ ਮਦਦਗਾਰ ਸਾਬਤ ਹੁੰਦੀ ਆ। ਇਸ ਬਾਰੇ ਮੇਰਾ ਆਪਣਾ ਨਿੱਜੀ ਤੌਰ ਤੇ ਮੰਨਣਾ ਕਿ ਇਸ ਤੋਂ ਜਿਹੜੀ ਵਧੀਆ ਜਿਹੜੀ ਕਿਤਾਬ ਆਗੀ ਜਾਂ ਵਧੀਆ ਰਚਨਾ ਸ਼ਾਇਦ ਹੀ ਕੋਈ ਹੋਵੇ ਜਿਸ ਦੇ ਵਿੱਚ ਉਸ ਸਾਰੇ ਪਿਛੋਕੜ ਨੂੰ ਇਤਿਹਾਸਕ ਹਵਾਲਿਆਂ ਦੇ ਨਾਲ, ਅੰਕੜਿਆਂ ਦੇ ਨਾਲ ਤੇ ਵਿਭਿੰਨ ਜਿਹੜੇ ਵਿਚਾਰਕ ਨੇਗੇ ਉਹਨਾਂ ਦੇ ਹਵਾਲਿਆਂ ਦੇ ਨਾਲ ਦਰਸਾਇਆ ਗਿਆ ਹੋਵੇ ਤੇ ਦੱਸਿਆ ਗਿਆ ਹੋਵੇ ਕਿ ਇਹ ਜਿਹੜਾ ਹਮਲਾ ਸੀਗਾ ਸਿੱਖਾਂ ਦੀ ਹੋਣੀ ਦੇ ਉੱਪਰ ਕਿਉਂ ਕੀਤਾ ਗਿਆ।
ਦੋਸਤੋ, ਬਹੁਤ ਸਾਰੇ ਜਿਹੜੇ ਵਿਚਾਰਕ ਨੇਗੇ, ਜਿਨ੍ਹਾਂ ਦੇ ਵਿੱਚ ਖਾਲਿਸਤਾਨੀ ਵਿਚਾਰਕ ਨੇਗੇ, ਜਿਨ੍ਹਾਂ ਦੇ ਵਿੱਚ ਕਮਿਊਨਿਸਟ ਵਿਚਾਰਕ ਨੇਗੇ, ਉਹਨਾਂ ਦੀਆਂ ਇਸ ਮਸਲਿਆਂ ਨੂੰ ਲੈ ਕੇ, ਇਸ ਹਮਲੇ ਨੂੰ ਲੈ ਕੇ ਆਪਣੀਆਂ ਆਪਣੀਆਂ ਰਾਵਾਂ ਨੇਗੀਆਂ, ਆਪਣੇ ਆਪਣੇ ਨਜ਼ਰੀਏ ਨੇਗੇ। ਤੇ ਬਹੁਤ ਸਾਰੇ ਪਾਠਕਾਂ ਨੂੰ ਅਕਸਰ ਇਹ ਵੀ ਸ਼ਿਕਾਇਤ ਰਹਿੰਦੀ ਹੈਗੀ ਕਿ ਉਹ ਸਾਰੇ ਜਿਹੜੇ ਨਜ਼ਰੀਏ ਨੇਗੇ ਇੱਕ ਪਾਸੜ ਨੇ। ਸੋ ਇਹ ਜਿਹੜੀ ਕਿਤਾਬ ਜਿਸ ਦੀ ਆਪਾਂ ਅੱਜ ਚਰਚਾ ਕੀਤੀ ਹੈਗੀ, ਇਹ ਇਹਨਾਂ ਸਾਰੀਆਂ ਹੀ ਇੱਕ ਪਾਸੜ ਜਿਹੜੀਆਂ ਧਾਰਨਾਵਾਂ ਨੇ ਉਹਨਾਂ ਤੋਂ ਮੁਕਤ ਹੈਗੀ ਤੇ ਹਕੀਕਤ ਦੇ ਵਿੱਚ ਜੋ ਕੁਝ ਵਾਪਰ ਰਿਹਾ ਸੀਗਾ ਉਸ ਦੀ ਜਿਹੜੀ ਗੱਲ ਹੈਗੀ ਉਹ ਸਾਡੇ ਸਾਹਮਣੇ ਲਿਆਉਂਦੀ ਆ। ਇਸ ਕਿਤਾਬ ਦੇ ਹਵਾਲੇ ਦੇ ਨਾਲ ਹੀ ਸਾਨੂੰ ਇਸ ਗੱਲ ਦੀ ਸਮਝ ਪੈਂਦੀ ਹੈਗੀ ਕਿ ਜਿਹੜਾ ਤੀਜਾ ਘੱਲੂਘਾਰਾ ਸੀਗਾ, ਉਸ ਦੇ ਵਾਪਰਨ ਦੇ ਜਿਹੜੇ ਮੁੱਢਲੇ ਕਾਰਨ ਸੀਗੇ, ਉਹਨਾਂ ਕਾਰਨਾਂ ਨੂੰ ਜਾਣ ਬੁੱਝ ਕੇ ਭਾਰਤ ਸਰਕਾਰ ਦੁਆਰਾ ਪੈਦਾ ਕੀਤਾ ਗਿਆ, ਪੰਜਾਬ ਦੇ ਸਿਰ ਮੜ੍ਹਿਆ ਗਿਆ ਤੇ ਇੱਕ ਅਜਿਹਾ ਮਾਹੌਲ ਤਿਆਰ ਕੀਤਾ ਗਿਆ ਕਿ ਜਿੱਥੇ ਪੰਜਾਬ ਨੂੰ ਦੋਸ਼ੀ ਬਣਾ ਕੇ, ਇੱਥੋਂ ਦੇ ਲੋਕਾਂ ਨੂੰ ਹੀ ਦੋਸ਼ੀ ਬਣਾ ਕੇ ਪੂਰੀ ਦੁਨੀਆ ਦੇ ਸਾਹਮਣੇ ਲਿਆਂਦਾ ਜਾਏ ਤੇ ਇਸ ਤਰ੍ਹਾਂ ਲਿਆਂਦਾ ਜਾਏ ਕਿ ਉੱਥੇ ਹਮਲਾ ਕਰਨਾ ਇੱਕ ਨਿਆਂ ਸੰਗਤ ਤਰਕ ਦੇ ਰੂਪ ਦੇ ਵਿੱਚ ਸਾਨੂੰ ਜਾਪਣ ਲੱਗ ਜਾਏ। ਸੋ ਇਹ ਸਾਰੀਆਂ ਜਿਹੜੀਆਂ ਘਟਨਾਵਾਂ ਨੇਗੀਆਂ, ਇਹ ਸਾਰੇ ਜਿਹੜੇ ਕਾਰਨ ਸੀਗੇ, ਇਸ ਕਿਤਾਬ ਦੇ ਵਿੱਚ ਤੁਸੀਂ ਸਮਝ ਸਕਦੇ ਹੋਗੇ, ਤੁਹਾਨੂੰ ਬਿਹਤਰ ਜਾਣਕਾਰੀ ਪ੍ਰਾਪਤ ਹੋਏਗੀ। ਬਜਾਏ ਇਸ ਦੇ ਕਿ ਤੁਹਾਨੂੰ ਮੇਰੀ ਗੱਲ ਤੇ ਯਕੀਨ ਹੋਵੇ, ਆਪਾਂ ਕੋਸ਼ਿਸ਼ ਇਹ ਕਰਾਂਗੇ ਕਿ ਤੁਹਾਨੂੰ ਇਸ ਕਿਤਾਬ ਦੇ ਹਵਾਲੇ ਦੇ ਨਾਲ ਹੀ ਕੁਝ ਗੱਲਾਂ ਨੇ ਜਿਹੜੀਆਂ ਉਹ ਦੱਸੀਆਂ ਜਾਣ। ਕਿਤਾਬ ਜਿਹੜੀ ਹੈਗੀ ਹੈਗੀ ਉਹ ਇਸ ਗੱਲ ਨੂੰ ਬਾਰ-ਬਾਰ ਉਭਾਰਦੀ ਹੈਗੀ ਕਿ ਭਾਰਤ ਸਰਕਾਰ ਨੇ ਪੰਜਾਬ ਦੇ ਨਾਲ ਬਾਕੀ ਰਾਜਾਂ ਦੇ ਮੁਕਾਬਲਤਨ ਵਧੇਰੇ ਵਿਤਕਰਾ ਕੀਤਾ। ਅਜਿਹੇ ਹਾਲਾਤ ਸੀ ਜਿਹੜੇ ਉਹ ਜਾਣਬੁੱਝ ਕੇ ਪੈਦਾ ਕੀਤੇ, ਜਿਨ੍ਹਾਂ ਦੇ ਕਾਰਨ ਇੱਥੇ ਇੱਕ ਅਜਿਹਾ ਅੰਦੋਲਨ ਸ਼ੁਰੂ ਹੋ ਜਾਏ ਜਿਸ ਦੇ ਵਿੱਚੋਂ ਹਥਿਆਰਬੰਦ ਲਹਿਰ ਦਾ ਜਨਮ ਹੋਏ ਤੇ ਬਾਅਦ ਦੇ ਵਿੱਚ ਉਸ ਨੂੰ ਦਬਾਉਣ ਦੇ ਮਕਸਦ ਦੇ ਨਾਲ ਇੱਥੋਂ ਦੇ ਲੋਕਾਂ ਦੀ ਜਿਹੜੀ ਨਸਲਕੁਸ਼ੀ ਆ ਉਹ ਕੀਤੀ ਜਾ ਸਕੇ। ਇਹ ਸਾਰੀ ਜਿਹੜੀ ਨਸਲਕੁਸ਼ੀ ਹੈਗੀ ਕਈ ਪਸਾਰਾਂ ਦੇ ਵਿੱਚ, ਕਈ ਪਰਤਾਂ ਦੇ ਵਿੱਚ ਹੋ ਰਹੀ ਹੈਗੀ, ਜਿਨ੍ਹਾਂ ਦੇ ਵਿੱਚੋਂ ਤੋਂ ਅਸੀਂ ਹੁਣ ਤੱਕ ਸਿਰਫ ਇੱਕੋ ਹੀ ਨਸਲਕੁਸ਼ੀ ਬਾਰੇ ਜਾਣਿਆ ਹੋਏਗਾ। ਮੇਰਾ ਖਿਆਲ ਆ ਬਹੁਤ ਸਾਰੇ ਜਿਹੜੇ ਸਾਡੇ ਦਰਸ਼ਕ ਨੇਗੇ ਉਹਨਾਂ ਨੇ ਇਸੇ ਬਾਰੇ ਹੀ ਸੁਣਿਆ ਹੋਏਗਾ ਕਿ ਇੱਥੇ ਹਥਿਆਰਬੰਦ ਸੰਘਰਸ਼ ਦਾ ਜਿਹੜਾ ਮੁਕਾਬਲਾ ਸੀਗਾ ਭਾਰਤੀ ਫੌਜ ਵੱਲੋਂ ਕੀਤਾ ਗਿਆ ਤੇ ਸਾਡੀ ਜਿਹੜੀ ਇੱਕ ਨੌਜਵਾਨ ਪੀੜ੍ਹੀ ਹੈਗੀ ਉਸ ਦਾ ਵੱਡਾ ਹਿੱਸਾ ਜਿਹੜਾ ਸੀਗਾ ਉਹ ਖਤਮ ਕਰ ਦਿੱਤਾ ਗਿਆ। ਪਰ ਤੁਹਾਨੂੰ ਜਾਣ ਕੇ ਬੜੀ ਹੈਰਾਨੀ ਹੋਏਗੀ ਕਿ ਇਹ ਜਿਹੜਾ ਸਾਰਾ ਦੌਰ ਸੀਗਾ ਉਹ ਹੁਣ ਤੱਕ ਲਗਾਤਾਰ ਚੱਲ ਰਿਹਾ। ਭਾਰਤ ਸਰਕਾਰ ਆਪਣੀਆਂ ਨੀਤੀਆਂ ਦੇ ਤਹਿਤ ਸਾਡੇ ਲੋਕਾਂ ਦੀ ਜਿਹੜੀ ਮਾਨਸਿਕਤਾ ਗੀ ਉਸ ਨੂੰ ਖਤਮ ਕਰਨ ਦੇ ਲਈ, ਸਾਡਾ ਸੱਭਿਆਚਾਰ ਆ ਜਿਹੜਾ ਉਸ ਨੂੰ ਖਤਮ ਕਰਨ ਦੇ ਲਈ, ਸਾਡੇ ਲੋਕਾਂ ਦੀ ਜਿਹੜੀ ਆਰਥਿਕਤਾ ਗੀ ਉਸ ਨੂੰ ਤੋੜ ਮਰੋੜਨ ਦੇ ਲਈ, ਸਾਡੇ ਲੋਕਾਂ ਦੇ ਵਿੱਚ ਪ੍ਰਵਾਸ ਪੈਦਾ ਕਰਨ ਦੇ ਲਈ, ਸਾਡੀ ਆਪਣੀ ਜਿਹੜੀ ਸੱਭਿਅਤਾ ਸੀਗੀ ਉਸ ਨੂੰ ਖਤਮ ਕਰਨ ਦੇ ਲਈ, ਇੱਥੋਂ ਦੇ ਜਿਹੜੇ ਲੋਕਾਂ ਦਾ DNA ਬਦਲਣ ਦੇ ਲਈ ਕਿਸ ਵਹਿਸ਼ੀਆਨਾ ਪੱਧਰ ਤੇ ਜਾ ਕੇ ਜਿਹੜੀਆਂ ਆਪਣੀਆਂ ਚਾਲਾਂ ਨੇਗੀਆਂ ਉਹਨਾਂ ਨੂੰ ਸਰੰਜਾਮ ਦੇ ਰਹੀ ਹੈਗੀ, ਸਾਡੇ ਲੋਕਾਂ ਤੇ ਅਮਲੀ ਰੂਪ ਦੇ ਵਿੱਚ ਲਾਗੂ ਕਰ ਰਹੀ ਹੈਗੀ। ਤੇ ਸਾਡੇ ਲੋਕ ਜਿਹੜੇ ਹੈਗੇ ਨੇ ਉਹ ਇਹਨਾਂ ਸਾਰੀਆਂ ਘਟਨਾਵਾਂ ਤੋਂ ਹਜੇ ਉਸ ਤਰ੍ਹਾਂ ਜਾਣੂ ਨਹੀਂ ਹੋਏ ਜਿਸ ਤਰ੍ਹਾਂ ਉਹਨਾਂ ਨੂੰ ਜਾਣੂ ਹੋਣਾ ਚਾਹੀਦਾ ਸੀਗਾ। ਇਹ ਸਾਰੀਆਂ ਗੱਲਾਂ ਬਾਤਾਂ ਆਪਾਂ ਆਉਣ ਵਾਲੀਆਂ ਜਿਹੜੀਆਂ ਵੀਡੀਓਜ਼ ਨੇ ਉਹਨਾਂ ਦੇ ਵਿੱਚ ਸਾਂਝੀਆਂ ਕਰਾਂਗੇ, ਕਿਉਂਕਿ ਅਸੀਂ 40ਵੀਂ ਵਰ੍ਹੇਗੰਢ ਜਿਹੜੀ ਹੈਗੀ ਆ ਉਸ ਇਤਿਹਾਸਕ ਦੌਰ ਦੀ ਮਨਾ ਰਹੇ ਹਾਂਗੇ, ਜਿਸ ਇਤਿਹਾਸਕ ਦੌਰ ਦੇ ਵਿੱਚ ਸਾਡਾ ਜਿਹੜਾ 20ਵੀਂ ਸਦੀ ਦਾ ਇਤਿਹਾਸ ਸੀਗਾ ਉਸ ਦਾ ਵੱਡਾ ਹਿੱਸਾ ਲਿਖਿਆ ਗਿਆ। ਇਹ ਸਾਰਾ ਦੌਰ ਕਿਹਨਾਂ ਕਿਹਨਾਂ ਤਰੀਕਿਆਂ ਦੇ ਨਾਲ ਨੇਪਰੇ ਚਾੜ੍ਹਿਆ ਗਿਆ, ਕਿਹੜੇ ਕਿਹੜੇ ਕਾਰਨ ਸੀ, ਕੌਣ ਕੌਣ ਇਸ ਦੇ ਵਿੱਚ ਦੋਸ਼ੀ ਸੀਗਾ, ਕਿਹੜੇ ਕਿਹੜੇ ਵਿਅਕਤੀਆਂ ਨੇ ਸਾਰਾ ਸੰਘਰਸ਼ ਕਿਸ ਕਿਸ ਤਰੀਕੇ ਦੇ ਨਾਲ ਲੜਿਆ, ਇਸ ਬਾਰੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਵਿਸ਼ੇਸ਼ ਗੱਲਬਾਤ ਕਰਾਂਗੇ। ਉਮੀਦ ਹੈ ਤੁਹਾਨੂੰ ਇਹ ਸਾਡੀਆਂ ਇਹ ਜਿਹੜੀਆਂ ਗੱਲਾਂ ਬਾਤਾਂ ਦਾ ਸਿਲਸਿਲਾ ਗਾ ਇਹ ਬੜਾ ਪਸੰਦ ਆਇਆ ਹੋਵੇਗਾ। ਤੁਹਾਡੇ ਸਹਿਯੋਗ ਲਈ ਬੇਹੱਦ ਧੰਨਵਾਦ। ਚੈਨਲ ਦੇ ਨਾਲ ਜੁੜੇ ਰਹਿਣਾ। ਫਿਰ ਮਿਲਦੇ ਹਾਂ। ਸ਼ੁਕਰੀਆ।